ਪੰਥ ਰਤਨ ਮਰਹੂਮ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਜਨਮ ਸ਼ਤਾਬਦੀ ਪਟਿਆਲਾ ਦੇ ਵਿੱਚ 24 ਸਤੰਬਰ ਨੂੰ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਵਿੱਚ ਮਨਾਈ ਜਾ ਰਹੀ ਹੈ, ਜਿਸ ਦੇ ਵਿੱਚ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਇਲਾਵਾ ਅਕਾਲੀ ਦਲ ਦੇ ਵਰਕਰ, ਸੀਨੀਅਰ ਨੇਤਾ ਉਸ ਸਮਾਗਮ ਦੇ ਵਿੱਚ ਸ਼ਿਰਕਤ ਕਰਨਗੇ। ਉਸ ਦੇ ਲਈ ਸਮਾਣਾ ਅਤੇ ਪਾਤੜਾਂ ਦੇ ਹਲਕੇ ਦੇ ਜਿਹੜੇ ਅਕਾਲੀ ਦਲ ਦੇ ਵਰਕਰ ਹੈ, ਉਹਨਾਂ ਨਾਲ ਮੀਟਿੰਗ ਕਰਨ ਦੇ ਲਈ ਪਹੁੰਚੇ ਅਕਾਲੀ ਦਲ ਦੇ ਆਗੂ NK Sharma ਵੱਲੋਂ ਸਮਾਣਾ ਵਿਖੇ ਇੱਕ ਅਕਾਲੀ ਦਲ ਦੇ ਵਰਕਰਾਂ ਦੇ ਮੀਟਿੰਗ ਕਰਦੇ ਕਿਹਾ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ, ਜਿਨ੍ਹਾਂ ਦੀ ਪੰਥ ਨੂੰ ਦੇਣ ਹੈ, ਉਹਨਾਂ ਦੀ ਜਨਮ ਸ਼ਤਾਬਦੀ ਮਨਾਈ ਜਾ ਰਹੀ ਹੈ। ਉਸ ਦੇ ਵਿੱਚ ਵੱਧ ਚੜ੍ਹ ਕੇ ਲੋਕ ਉੱਥੇ ਪਹੁੰਚਣ, ਜਿਹੜੇ ਦੱਸੇ ਰਸਤੇ ਹੈ ਉਸ 'ਤੇ ਚੱਲਣ ਦੀ ਅੱਜ ਅਕਾਲੀ ਦਲ ਦੇ ਵਰਕਰਾਂ ਨੂੰ ਜ਼ਰੂਰਤ ਹੈ। ਇਸ ਸਮਾਗਮ ਦੇ ਵਿੱਚ ਜਗਮੀਤ ਸਿੰਘ ਹਰਿਆਊ ਸ਼ੁਤਰਾਣਾ ਹਲਕੇ ਤੋਂ ਅਤੇ ਕਬੀਰ ਦਾਸ ਸ਼ੁਤਰਾਣਾ ਹਲਕੇ ਦੇ ਹਲਕਾ ਇੰਚਾਰਜ ਅਤੇ ਸਮਾਣਾ ਤੋਂ ਅਮਰਜੀਤ ਸਿੰਘ ਪੰਜਰਥ, ਸੁਭਾਸ਼ ਪੰਜਰਥ, ਗੋਪਾਲ ਸ਼ਰਮਾ ਅਤੇ ਅਕਾਲੀ ਦਲ ਦੇ ਹਲਕੇ ਦੇ ਆਗੂਆਂ ਨੇ ਇਸ ਵਿੱਚ ਸ਼ਿਰਕਤ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੇ ਲਈ ਜੋ ਵੀ ਆਦੇਸ਼ ਵਰਕਰਾਂ ਨੂੰ ਮਿਲੇਗਾ ਅਕਾਲੀ ਦਲ ਬਾਦਲ ਵੱਲੋਂ, ਉਸ ਤੇ ਸਾਰੇ ਵਰਕਰ ਪਹਿਰਾ ਦੇਣਗੇ।
ਲੋਕਾਂ ਨੇ ਮੈਨੂੰ ਇੰਨਾ ਪਿਆਰ ਵਿਖਾਇਆ। ਮੇਰੇ ਸਵਰਗੀ ਸਾਹਿਬ ਜੋਗਿੰਦਰ ਸਿੰਘ ਪੰਜਰਥ, ਜਿਨ੍ਹਾਂ ਨੇ ਇਲਾਕੇ 'ਚ ਬਹੁਤ ਸੇਵਾ ਕੀਤੀ। ਅਸੀਂ ਤਾਂ ਸੇਵਾ ਅੱਗੋਂ ਕਰਾਂਗੇ, ਪਰ ਉਹਨਾਂ ਨੇ ਇੰਨੀ ਸੇਵਾ ਕੀਤੀ, ਉਹਨਾਂ ਦਾ ਫਲ ਅੱਜ ਮੈਂ ਦੇਖ ਰਿਹਾ। ਜਿਹਦੇ ਕੋਲ ਵੀ ਮੈਨੂੰ ਗਿਆ, ਲੋਕਾਂ ਨੇ ਬੜਾ ਪਿਆਰ ਕੀਤਾ। ਬਾਕੀ ਸਾਰੀ ਕਾਰਵਾਈ NK Sharma ji ਦੱਸਣਗੇ। ਉੱਥੇ ਪਹੁੰਚਣਾ, ਦੁਖਨਿਵਾਰਨ ਸਾਹਿਬ ਪ੍ਰੋਗਰਾਮ ਹੈ 24 ਤਰੀਕ ਦਾ, ਉਹਦੇ ਵਾਸਤੇ ਆ ਰਹੇ ਨੇ।
ਅਸੀਂ ਇਹ ਦੱਸ ਰਹੇ ਹਾਂ ਕਿ ਪੰਜਰਥ ਪਰਿਵਾਰ ਦੇ ਨਾਲ ਕਿੰਨਾ ਪਿਆਰ ਹੈ ਇੱਥੋਂ ਦੀ ਸੰਗਤ ਦਾ, ਸਾਡੇ ਇਲਾਕੇ ਦੇ ਸਾਡੇ ਭਰਾਵਾਂ ਦਾ, ਵੀਰਾਂ ਦਾ, ਬੱਚਿਆਂ ਦਾ, ਕਿ ਉਹ ਕਿਸ ਤਰ੍ਹਾਂ ਥੋੜ੍ਹੇ ਜਿਹੇ ਸੱਦੇ ਤੇ ਵੀ ਇੰਨੀ ਤਰ੍ਹਾਂ ਹੁੰਮ ਹੁਮਾ ਕੇ ਆਏ ਨੇ। ਇਹ ਪ੍ਰਦਰਸ਼ਨ ਹੀ ਸਮਝ ਲਵੋ, ਕਿਉਂਕਿ ਸਾਡਾ ਇਹ ਪੁਰਾਣਾ ਜਿਹੜਾ ਹੱਕ ਹੈ, ਉਹ ਸਾਨੂੰ ਮਿਲ ਰਿਹਾ ਹੈ।
ਠੀਕ ਹੈ।
ਕਿਉਂਕਿ ਅਸੀਂ ਸੇਵਾ ਕੀਤੀ ਹੈ ਤੇ ਜਦੋਂ ਇਹ ਸੇਵਾ ਦਾ ਸਮਾਂ ਸੀਗਾ।
ਹਲਕਾ ਇੰਚਾਰਜ ਸੌਂਪੀ ਜਾ ਰਹੀ ਹੈ, ਮੰਨ ਲਈਏ ਪੰਜਰਥ ਪਰਿਵਾਰ ਨੂੰ ਹਲਕਾ ਇੰਚਾਰਜ?
ਅਸੀਂ ਇਹ ਨਹੀਂ, ਅਸੀਂ ਹਰ ਚੀਜ਼ ਦੀ, ਦੇਖੋ, ਗੱਲ ਇਹ ਹੈ ਕਿ ਡਿਜ਼ਰਵਿੰਗ ਜਿਹੜਾ ਹੁੰਦਾ ਹੈ, ਜਿਹੜਾ ਹੱਕ ਰੱਖਦਾ ਹੈ, ਉਹਨੂੰ ਆਪਣਾ ਹੱਕ ਜਤਾਉਣਾ ਵੀ ਚਾਹੀਦਾ ਹੈ। ਦੇਣ ਵਾਲੇ ਉੱਪਰ ਨੇ, ਉਹਨਾਂ ਦੀ ਮਰਜ਼ੀ ਹੈ। ਤੇ ਅਸੀਂ ਜਿਹੜੇ ਆ, ਅਸੀਂ ਬੜੇ ਪੁਰਾਣੇ ਹੱਕਦਾਰ ਹਾਂ, 50 ਸਾਲ ਤੋਂ ਪਾਰਟੀ ਦੇ ਅਸੀਂ ਸੇਵਕ ਹਾਂ, ਵਰਕਰ ਹਾਂ, ਤੇ ਉਹ ਸਾਡਾ ਫਰਜ਼ ਬਣਦਾ ਹੈ।
24 ਤਰੀਕ ਨੂੰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਦਾ ਜਨਮ ਸ਼ਤਾਬਦੀ ਮਨਾਇਆ ਜਾ ਰਿਹਾ ਹੈ। ਉਹਦੇ ਸਬੰਧ ਵਿੱਚ ਅੱਜ ਇੱਥੇ ਸਮਾਣਾ ਵਿਖੇ ਮੀਟਿੰਗ ਕੀਤੀ ਗਈ ਹੈ, ਜਿਹਦੀ ਪ੍ਰਧਾਨਗੀ ਸਰਦਾਰ ਅਮਰਜੀਤ ਸਿੰਘ ਪੰਜਰਥ ਹੋਰਾਂ ਨੇ ਕੀਤੀ ਹੈ। NK Sharma ji ਆ ਰਹੇ ਨੇ, ਬਾਊ ਕਬੀਰ ਦਾਸ ਜੀ ਉਹਨਾਂ ਦੇ ਨਾਲ ਆ ਰਹੇ ਨੇ ਤੇ ਉਹ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਉਹ ਵੀ ਆਉਣਗੇ। ਉਹਨਾਂ ਦੀ ਅਗਵਾਈ ਦੇ ਵਿੱਚ ਇਹ ਦਿਨ ਮਨਾਇਆ ਜਾਏਗਾ।
ਸਾਰੇ ਜ਼ਿਲ੍ਹੇ 'ਚ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ, ਉਹਨਾਂ ਦਾ ਜਨਮ ਦਿਵਸ ਜਿਹੜਾ 24 ਤਰੀਕ ਨੂੰ ਪਟਿਆਲਾ ਦੁੱਖ ਨਿਵਾਰਨ ਸਾਹਿਬ ਮਨਾ ਰਹੇ ਹਾਂ। ਔਰ ਸਾਰੇ ਜ਼ਿਲ੍ਹੇ 'ਚ ਮੈਂ ਪਹਿਲਾਂ ਸਮਾਣਾ, ਸ਼ੁਤਰਾਣਾ, ਫਿਰ ਨਾਭਾ, ਹੁਣ ਸਮਾਣੇ ਆਇਆ, ਨਾਭਾ, ਸਨੌਰ, ਘਨੌਰ, ਰਾਜਪੁਰਾ, ਸਾਰੇ ਹਲਕਿਆਂ 'ਚ ਮੀਟਿੰਗ ਕਰੀ ਆ, ਬੜਾ ਉਤਸ਼ਾਹ ਆ। ਸੋ ਮਕਸਦ ਇਹੀ ਆ ਕਿ ਜੋ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਸੋਚ ਸੀਗੀ, ਉਹਦੇ ਤੇ ਪਹਿਰਾ ਦਈਏ, ਉਹਨਾਂ ਨੂੰ ਥੱਲੇ ਤੱਕ ਪਹੁੰਚਾਈਏ, ਤਾਂ ਕਿ ਜਿਹੜੇ ਸਮਾਜ ਸਾਡੇ ਨੌਜਵਾਨ ਵੀਰ ਆ, ਬਜ਼ੁਰਗ, ਉਹਨਾਂ ਤੋਂ ਸੇਧ ਲੈ ਕੇ ਅੱਗੇ ਪਾਰਟੀ ਵਾਸਤੇ ਕੰਮ ਕਰ ਸਕਣ।
ਬਰਸੀ ਸਮਾਗਮ ਤੇ ਕੌਣ ਕੌਣ ਬੜੇ ਲੀਡਰ ਆ ਰਹੇ हैं ਅਕਾਲੀ ਦਲ ਦੇ?
ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਊਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਸਹਿਯੋਗ ਨਾਲ ਇਹ ਜਿਹੜਾ ਪ੍ਰੋਗਰਾਮ ਕਰਵਾਇਆ ਜਾ ਰਿਹਾ। ਔਰ ਇੱਥੇ ਪੰਥ ਦੇ ਮਹਾਨ ਕੀਰਤਨੀਏ ਹਜ਼ੂਰੀ ਰਾਗੀ ਜਿਹੜੇ ਉਸ ਦਿਨ ਕੀਰਤਨ ਕਰਨਗੇ। ਸਵੇਰੇ 10 ਵਜੇ ਜਿਹੜਾ ਭੋਗ ਪਊਗਾ। ਉਸ ਤੋਂ ਇਲਾਵਾ ਅੰਮ੍ਰਿਤ ਸੰਚਾਰ ਆ ਜਿਹੜਾ ਹੋਏਗਾ।
ਸੁਖਬੀਰ ਬਾਦਲ ਜੀ ਵੀ ਆ ਰਹੇ?
ਪਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ, ਸਾਡੇ ਐਕਟਿੰਗ ਪ੍ਰਧਾਨ ਸਾਹਿਬ, ਉਹ ਵੀ ਉਸ ਦਿਨ ਹਾਜ਼ਰੀ ਲਾਉਣਗੇ। ਪੰਜਾਬ ਦਾ ਬੇੜਾ ਗਰਕ ਹੋ ਗਿਆ ਜਦ ਤੋਂ ਇਹ ਸਰਕਾਰ ਆਈ। ਵਪਾਰੀ, ਕਿਸਾਨ, ਮਜ਼ਦੂਰ, ਕਰਮਚਾਰੀ, ਸਾਰੇ ਵਰਗ ਦੁਖੀ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਕਰਪਸ਼ਨ ਹੱਦਾਂ ਪਾਰ ਹੋ ਚੁੱਕੀ ਆ। ਸੋ ਪੰਜਾਬ ਦੇ ਵਪਾਰੀ ਬਾਹਰ ਨੂੰ ਭੱਜ ਰਹੇ ਆ, ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਵਿਦੇਸ਼ਾਂ ਨੂੰ ਜਾ ਰਹੇ ਆ। ਸੋ ਇਹ ਸਰਕਾਰ ਦਾ ਜਿਹੜਾ ਭੋਗ ਆ, ਮੈਂ ਸਮਝਦਾ ਕਿਸੇ ਟਾਈਮ ਵੀ ਪੈ ਸਕਦਾ ਹੈ।
24 ਤਰੀਕ ਦੀ ਜੋ ਉਹਨਾਂ ਦੀ ਜਨਮ ਸ਼ਤਾਬਦੀ ਹੈ, ਉਹਦੇ ਰਿਗਾਰਡਿੰਗ ਸਾਰੇ ਹਲਕਿਆਂ ਵਿੱਚ ਮੈਸੇਜ ਲਾਏ ਜਾ ਰਹੇ ਨੇ।
ਸੁਖਬੀਰ ਬਾਦਲ ਜੀ ਵੀ ਆ ਰਹੇ हैं ਉਸ ਬਰਸੀ ਸਮਾਗਮ ਦੇ ਵਿੱਚ?
ਨਹੀਂ ਜੀ, ਸ਼ਾਇਦ ਉਹ ਨਹੀਂ ਪਹੁੰਚਣਗੇ, ਪਰ ਸਾਡੇ ਜੋ ਹੁਣ ਕਾਰਜਕਾਰੀ ਪ੍ਰਧਾਨ ਨੇ ਸਰਦਾਰ ਬਲਵਿੰਦਰ ਸਿੰਘ ਭੂੰਦੜ, ਉਹਨਾਂ ਦੀ ਨੁਮਾਇੰਦਗੀ ਥੱਲੇ ਤੇ ਸਾਡੇ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ, ਉਹ ਇਸ ਇੱਥੇ ਸ਼ਿਰਕਤ ਜ਼ਰੂਰ ਕਰਨਗੇ। ਜਿੱਥੇ ਵੀ ਸਾਡੀ ਡਿਊਟੀ ਲਾਈ ਜਾਊਗੀ, ਸਾਡੇ ਪਾਰਟੀ ਪ੍ਰਧਾਨ ਜਾਂ ਪਾਰਟੀ ਨੇ ਜਿੱਥੇ ਸਾਡੀ ਡਿਊਟੀ ਲਾਈ ਕਿ ਅੱਜ ਇੱਥੇ ਮੀਟਿੰਗ ਕਰਾਓ, ਤਾਂ ਉੱਥੇ ਅਸੀਂ ਪਹੁੰਚਣਾ ਤਾਂ ਹੁੰਦਾ ਹੀ ਹੈ। ਹਰ ਵਰਕਰ ਦੇ ਮਨ 'ਚ ਹੁੰਦਾ ਕਿ ਕਿਤੇ ਨਾ ਕਿਤੇ ਉਹ ਅੱਗੇ ਤਰੱਕੀ ਕਰੇ, ਪਰ ਜੋ ਪਾਰਟੀ ਦੇ ਡਿਸੀਜਨ ਨੇ ਤਾਂ ਵੱਡੇ ਡਿਸੀਜਨ ਨੇ। ਸਾਡੀ ਜਿੱਥੇ ਵੀ ਜ਼ਿੰਮੇਵਾਰੀ ਲੱਗੂ, ਅਸੀਂ ਨਿਭਾਵਾਂਗੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.